ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁੱਕ ਪੱਥਰਾਂ ਨੂੰ ਵੀ ਪਾੜ ਦਿੰਦੀ ਏ, ਬੰਦਾ ਕੀ ਚੀਜ਼ ਏ। ਇਸ ਵੇਲੇ ਪੰਜਾਬ ਦੇ ਵਿੱਚ 13,237 ਪੰਚਾਇਤਾਂ ਚੁਣੀਆਂ ਜਾਣੀਆਂ ਨੇ। ਹਰੇਕ ਪਿੰਡ ਦੇ ਵਿੱਚ ਚੁੱਕਣ ਵਾਲੇ, ਉਂਗਲ ਲਾਉਣ ਵਾਲੇ, ਇਹੋ ਜਿਹੇ ਲੋਕਾਂ ਦੀਆਂ ਪੌਂ 12 ਹੁੰਦੀਆਂ ਨੇ। ਕਈ ਵਾਰੀ ਚੁੱਕ ਚ ਆਇਆ ਬੰਦਾ ਚੰਗੇ ਵਧੀਆ ਇਨਸਾਨ ਦੇ ਵਿਰੋਧ ਦੇ ਵਿੱਚ ਖੜ ਜਾਂਦਾ, ਨਾਲੇ ਆਪ ਹਾਰਦਾ ਤੇ ਨਾਲੇ ਉਹਨੂੰ ਹਰਾ ਦਿੰਦਾ। ਵਾਗਡੋਰ ਆ ਜਿਹੜੀ ਪਿੰਡ ਦੀ, ਉਹ ਮਾੜਿਆਂ ਹੱਥਾਂ ਵਿੱਚ ਚਲੀ ਜਾਂਦੀ ਏ। ਨੁਕਸਾਨ ਪਿੰਡ ਵਾਲੇ ਤੇ ਲੋਕੀ ਝੱਲਦੇ ਨੇ। ਇੱਕ ਪੁਆਇੰਟ ਇਸ ਨੂੰ ਯਾਦ ਰੱਖਿਓ, ਸਰਬਸੰਮਤੀ ਹੋਣ ਨੂੰ ਤਿਆਰ ਹੁੰਦੀ ਏ, ਉਂਗਲਾਂ ਲਾਉਣ ਵਾਲਿਆਂ ਦਾ ਜਾਦੂ ਚੱਲ ਜਾਂਦਾ ਤੇ ਸਰਬਸੰਮਤੀ ਆ ਜਿਹੜੀ ਉੱਥੇ ਹੀ ਰੁਕ ਜਾਂਦੀ ਏ। ਦੋਨਾਂ ਪਾਰਟੀਆਂ ਦੇ ਜਾਂ ਤਿੰਨਾਂ ਦੇ ਜਿਹੜੇ ਸਰਪੰਚੀ ਉਮੀਦਵਾਰ ਨੇ, ਉਹ ਮੈਦਾਨ 'ਚ ਹੁੰਦੇ ਨੇ। ਕੰਨ ਨਾਲ ਮੂੰਹ ਲਾ ਕੇ ਗੱਲ ਕਰਨ ਵਾਲਿਆਂ ਦੀਆਂ ਗੱਲਾਂ ਦਾ ਅਸਰ ਹੋ ਜਾਂਦਾ। ਫਿਰ ਉਹੀ ਉਮੀਦਵਾਰ ਆਪਦੇ ਮੂੰਹੋਂ ਕਹਿਣ ਲੱਗ ਜਾਂਦੇ ਨੇ ਬਈ ਮੈਂ ਤਾਂ ਜਿੱਤਣ ਵਾਸਤੇ 1 ਕਰੋੜ ਲਾ ਦੇਣਾ, ਦੂਜਾ ਕਹਿੰਦਾ ਮੈਂ 1.25 ਕਰੋੜ ਲਾ ਦੇਣਾ। ਫਿਰ ਹੁੰਦਾ ਕੀ ਏ, ਜਿਹੜੇ ਖਾਣ ਪੀਣ ਵਾਲੇ ਹੁੰਦੇ ਨੇ, ਖਾਣ ਵਾਲੇ ਖਾ ਕੇ ਜੰਗਲ ਪਾਣੀ ਚਲੇ ਜਾਂਦੇ ਨੇ, ਪੀਣ ਵਾਲੇ ਪੀ ਕੇ ਮੂਤ ਦਿੰਦੇ ਨੇ। ਪਰ ਉਹੀ ਲੋਕ ਉਂਗਲਾਂ ਲਾਉਣ ਵਾਲੇ ਤੇ ਚੁੱਕਣ ਵਾਲੇ ਗੱਲਾਂ ਕਰਨ ਲੱਗ ਜਾਂਦੇ ਨੇ, ਇੰਨੇ ਪੈਸੇ ਲਾ ਕੇ ਸਰਪੰਚੀ ਜਿੱਤੀ ਆ, ਹੁਣ ਗ੍ਰਾਂਟਾਂ ਖਾਇਆ ਕਰੇਗਾ। ਜੇ ਅਕਲਮੰਦੀ ਤੋਂ ਕੰਮ ਲਈਏ, ਸਿਆਣਪ ਵਰਤੀਏ, ਕਿਉਂਕਿ ਲੋੜ ਹੈ ਹੁਣ ਘੱਟ ਤੋਂ ਘੱਟ ਪੈਸੇ ਖਰਚ ਕੇ ਚੰਗੇ ਨੇਕ ਆਪਣੇ ਨਗਰਾਂ ਦੇ, ਪਿੰਡਾਂ ਦੇ ਸਰਪੰਚ ਪੰਚ ਜਿਹੜੇ ਚੁਣੇ ਜਾਣ। ਜਿੱਥੇ ਜਿੱਥੇ ਵੀ ਸਰਬਸੰਮਤੀ ਹੋਈ ਉਹਨਾਂ ਨੂੰ ਵਧਾਈਆਂ, ਜਾਂ ਜਿਨ੍ਹਾਂ ਨਗਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਜਾਣੀ ਆ ਤੇ ਉਹਨਾਂ ਨੂੰ ਐਡਵਾਂਸ ਮੁਬਾਰਕਾਂ। ਚੜ੍ਹਦੀ ਕਲਾ ਦੇ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।